ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਜੀ।
ਕੰਪਨੀ ਰਿਕਾਰਡ ਨਾਲ ਆ ਗਿਆ ਜੀ ਫਾਰਮ ਟਰੈਕ ਸੱਠ।
ਕੰਪਨੀ ਦੇ ਕੋਲ। ਨਹੀਂ ਜੀ, ਫੋਰਡ ਆ ਛੱਤੀ ਸੌ।
ਅੱਛਾ,
ਬਣਾਇਆ ਇਹਨਾਂ ਸੱਠ ਆ ਜੀ ਸਾਰਾ ਕੁਝ।
ਅੱਜ ਮਿੱਤਰੋ ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆ, ਇੱਕ ਨਿਊ ਹਾਲੈਂਡ ਛੱਤੀ ਤੀਹ, ਇੱਕ ਫਾਰਮ ਟਰੈਕ ਸੱਠ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਲੈਨੇ ਆ ਮਾਲਕ ਵੀਰ ਤੋਂ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਹੈ ਭਾਜੀ, ਆਪਣੇ ਸੁਣਾਓ।
ਠੀਕ ਠਾਕ ਜੀ।
ਹਾਂਜੀ।
ਜਿਹੜਾ ਛੱਤੀ ਤੀਹ ਟਰੈਕਟਰ ਹੈ ਜੀ, ਕਿਹੜਾ ਮਾਡਲ ਆ ਇਹ?
ਇਹ ਅਠਾਰਾਂ ਮਾਡਲ ਆ ਜੀ।
ਠੀਕ ਆ, ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ। ਬਾਕੀ ਗੱਲ ਕਰੀਏ ਪੰਜਾਬ ਨੰਬਰ ਆ?
ਪੰਜਾਬ ਨੰਬਰ ਆ, ਮੋਗਾ ਨੰਬਰ ਹੀ ਹੈ ਜੀ।
ਠੀਕ ਆ, ਪੀ ਬੀ ਉਨੱਤੀ ਮੋਗਾ ਨੰਬਰ ਆ। ਗੱਲ ਕਰੀਏ ਬਾਈ ਟਾਇਰਾਂ ਦੀ,
ਟਾਇਰ ਹੈਗੇ ਪਚਾਸੀ ਪੈਸੇ ਚਾਰੇ ਹੀ ਆ ਜੀ।
ਚਾਰੇ ਟਾਇਰ ਪਚਾਸੀ ਪੈਸੇ ਮੰਨ ਸਕਦੇ ਹੈਗੇ ਆ।
ਹਾਂਜੀ।
ਠੀਕ ਆ ਜੀ, ਰੰਗ ਪੇਂਟ ਦਾ ਰੀਜਨਲ ਜੀ?
ਰੀਜਨਲ ਆ ਜੀ ਸਾਰਾ, ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਜੀ।
ਕੰਪਨੀ ਰਿਕਾਰਡ ਨਾਲ।
ਕੰਪਨੀ ਦੇ ਕੋਲ ਨਾਲ ਛਤਰੀ, ਹੁੱਡ ਹੱਡ ਸਭ ਕੁਝ ਇਸ ਤਰ੍ਹਾਂ
ਫਾਈਬਰ ਵਾਲੀ ਹੁੱਡ, ਐਂਪ, ਜਿਵੇਂ ਸਮਾਨ ਆਪਾਂ ਵੀਡੀਓ 'ਚ ਵਿਖਾਈ ਜਾਂਦੇ ਆਂ, ਆਹੀ ਮਿਲੂਗਾ ਜੀ?
ਇਸ ਤਰ੍ਹਾਂ ਹੀ ਮਿਲੂਗਾ ਜੀ।
ਠੀਕ ਆ ਜੀ।
ਹਾਂਜੀ, ਮਗਰੋਂ ਵੀ ਵਿਖਾ ਦਿਓ, ਐਂਪ ਵੀ ਲੱਗਾ ਸਾਰਾ ਕੁਝ।
ਐਂਪ ਪੰਪ ਸਭ ਕੁਝ ਲੱਗਿਆ ਜੀ, ਆਈਂ ਸਾਰਾ ਸਮਾਨ ਮਿਲੂਗਾ। ਬਾਕੀ ਅਠਾਰਾਂ ਮਾਡਲ ਆ, ਲੋਨ ਹੋ ਜੂ ਬਾਈ ਇਹ 'ਤੇ?
ਲੋਨ ਹੋ ਜੂਗਾ ਜੀ, ਪੰਜ ਲੱਖ ਦਾ ਲੋਨ ਹੋ ਜੂ।
ਪੰਜ ਲੱਖ ਦਾ ਲੋਨ ਹੋ ਜਾਊਗਾ। ਤੇ ਬਾਕੀ ਬਾਰਾਂ ਤੇਰਾਂ ਸੌ ਘੰਟਾ ਬਾਈ ਦੇ ਕਹਿਣ ਮੁਤਾਬਕ ਵੀ ਕੰਪਨੀ ਰਿਕਾਰਡ ਚੱਲਿਆ।
ਚੱਲਿਆ ਜੀ, ਹਾਂਜੀ।
ਠੀਕ ਹੈ ਜੀ। ਬਾਕੀ ਗੱਲ ਕਰੀਏ ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਜੀ ਆਪਾਂ ਦੇ ਦਿਆਂਗੇ ਛੇ ਲੱਖ ਦਸ ਕੁ ਹਜ਼ਾਰ ਦਾ।
ਛੇ ਲੱਖ ਦਸ ਹਜ਼ਾਰ ਡਿਮਾਂਡ ਆ।
ਹਾਂਜੀ।
ਬਾਕੀ ਕਰ ਦਿਓਗੇ ਮਾੜਾ ਮੋਟਾ ਜੀ?
ਕਰਾਂਗੇ, ਜ਼ਰੂਰ ਕਰਾਂਗੇ ਵੀਰਾਂ ਦਾ।
ਠੀਕ ਆ, ਪੰਜ ਲੱਖ ਦਾ ਜੇ ਲੋਨ ਹੋ ਗਿਆ, ਮਤਲਬ ਸਵਾ ਕੁ ਲੱਖ ਰੁਪਈਏ ਦੇ ਕੇ ਟਰੈਕਟਰ ਲੈ ਜੇ, ਹਨਾ?
ਇਹ ਦੇ ਕੇ ਲੈ ਜਾਣਾ, ਹਾਂਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਇੱਧਰ ਆ ਗਿਆ ਜੀ ਫਾਰਮ ਟਰੈਕ ਸੱਠ।
ਨਹੀਂ ਜੀ, ਫੋਰਡ ਆ ਛੱਤੀ ਸੌ।
ਅੱਛਾ,
ਬਣਾਇਆ ਇਹਨਾਂ ਸੱਠ ਆ ਜੀ ਸਾਰਾ ਕੁਝ, ਹਿੱਸਾ ਵੀ ਸੱਠ ਦਾ ਹੈ, ਇੰਜਣ ਦੋ ਹਜ਼ਾਰ ਦਸ ਮਾਡਲ ਸੱਠ ਦਾ।
ਫੋਰਡ ਹੀ ਹੋ ਗਿਆ।
ਫੋਰਡ ਹੀ ਆ ਜੀ। ਤੇ ਜਿਹੜੀ ਸ਼ੋਅ ਹੈ ਉਹ ਵੀ ਫਾਰਮ ਟਰੈਕ ਸੱਠ ਵਾਲੀ ਹੈ ਜੀ। ਮਗਰੋਂ ਹੀ ਸਿਰਫ ਟਾਇਰਾਂ ਵੱਲੋਂ ਹੀ ਰਹਿ ਗਿਆ ਫੋਰਡ, ਬਾਕੀ ਸਾਰਾ ਸੱਠ ਹੀ ਆ ਜੀ।
ਠੀਕ, ਬਾਕੀ ਸਾਰਾ ਸੱਠ ਹੀ ਆ।
ਹਾਂਜੀ।
ਟਾਇਰ ਇਹਦੇ ਕਿੰਨੇ ਪੈਸੇ ਆ ਜੀ?
ਟਾਇਰ ਹੈਗੇ ਜੀ ਪੰਤਾਲੀ ਕੁ ਪੈਸੇ ਆ ਮਗਰਲੇ, ਤੇ ਅਗਲੇ ਅੱਧੇ ਕੁ ਹੈਗੇ ਆ ਜੀ।
ਠੀਕ ਹੈ ਜੀ, ਮਤਲਬ ਸਮਾਨ ਪੂਰਾ, ਡੰਡਾ ਫੱਟੀ ਛਤਰੀ, ਇੰਜਣ ਗੇਅਰ ਕਿਵੇਂ ਫਿਰ ਸੈੱਟ ਆ, ਬਹਿ ਗਿਆ ਇਹਦੇ?
ਸਭ ਕੁਝ ਨਾਲ ਆ ਜੀ। ਫੁੱਲ ਪੂਰਾ ਯਾਰ ਫਿੱਟ ਆ ਵੀ, ਦਸ ਮਾਡਲ ਦਾ ਇੰਜਣ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਅੱਛਾ, ਠੀਕ ਆ, ਦਸ ਮਾਡਲ ਦਾ ਇੰਜਣ ਰੱਖਿਆ ਇਹਦੇ ਫੋਰਡ ਦਾ,
ਹਾਂਜੀ, ਫੋਰਡ ਦੇ ਵਿੱਚ ਫੋਰਡ ਆ।
ਫੋਰਡ ਦੇ ਵਿੱਚ।
ਹਾਂਜੀ।
ਠੀਕ ਹੈ ਜੀ।
ਟਰੈਕਟਰ ਦਾ A one ਆ ਯਾਰ, ਕਿਸੇ ਕੋਲੋਂ ਗਰੰਟੀ ਫੁੱਲ ਆ। ਇੰਜਣ ਬਲੋ ਮਾਰ ਜੇ, ਕੁਛ ਪ੍ਰੈਸ਼ਰ ਘਟਾ ਜੇ, ਇੱਥੇ ਹੀ ਛੱਡ ਜਾਣ। ਹੋਰ ਦੱਸ।
ਠੀਕ ਆ, ਵੀ ਫੁੱਲ ਗਾਰੰਟੀ ਆ।
ਫੁੱਲ ਗਰੰਟੀ ਆ।
ਤੇ ਡਿਮਾਂਡ ਦੱਸੋ ਕਿੰਨੀ ਆ?
ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਜੀ।
ਸਿਰਫ ਹੀ ਇੱਕ ਲੱਖ ਪੈਂਤੀ ਹਜ਼ਾਰ ਚ ਕਰ ਦਿਓਗੇ ਮਾੜਾ ਮੋਟਾ?
ਸਿਰਫ ਹੀ। ਮੈਂ ਤਾਂ ਸਹੀ ਦੱਸਿਆ, ਮੌਕੇ ਮੌਕੇ ਤੇ ਹੋ ਜਾਊਗਾ ਹਜ਼ਾਰ ਦੋ ਹਜ਼ਾਰ ਮਾਣ ਹੋ ਜਾਊਗਾ। ਹੋਰ
ਚਲੋ ਠੀਕ ਹੈ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜੀ। ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਪੱਚੀ ਪੰਤਾਲੀ ਚਾਰ ਤਰੇਹਠ ਆ ਜੀ।
ਹਾਂਜੀ, ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।